ਪੰਦਰਾਂ ਅਗਸਤ ਦੇ ਮੌਕੇ ਤੇ ਅੰਮ੍ਰਿਤਸਰ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਤੇ ਸਰਚ ਅਭਿਆਨ ਚਲਾਇਆ ਜਾ ਰਿਹਾ, ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਚਲਦੇ ਅੰਮ੍ਰਿਤਸਰ ਬੱਸ ਸਟੈਂਡ ਪੁਲਿਸ ਚੌਂਕੀ ਵੱਲੋਂ ਇਲਾਕੇ ਦੇ ਵਿੱਚ ਸਰਚ ਅਭਿਆਨ ਕੀਤਾ ਜਾ ਰਿਹਾ ਸੀ। ਇਸ ਦੌਰਾਨ ਪੁਲਿਸ ਨੇ ਇੱਕ ਹੋਟਲ ਦੇ ਵਿੱਚ ਚੈਕਿੰਗ ਕੀਤੀ ਤਾਂ ਹੋਟਲ ਦੇ ਵਿੱਚੋਂ ਇ/ਤ/ਰਾਜ਼/ਯੋਗ ਹਾਲਤਾਂ ਵਿੱਚੋਂ ਲੜਕਿਆਂ ਤੇ ਲੜਕੀਆਂ ਬਰਾਮਦ ਹੋਈਆਂ, ਜਿਸ ਤੋਂ ਬਾਅਦ ਪੁਲਿਸ ਨੇ ਲੜਕਿਆਂ ਤੇ ਲੜਕੀਆਂ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੱਸ ਸਟੈਂਡ ਪੁਲਿਸ ਚੌਂਕੀ ਦੇ ਇੰਚਾਰਜ ਨਰਿੰਦਰ ਕੁਮਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਹੋਟਲ ਆਰ ਐਸ ਵਿੱਚ ਚੈਕਿੰਗ ਕੀਤੀ ਜਾ ਰਹੀ ਸੀ ਕਿ ਇਸ ਦੌਰਾਨ ਹੋਟਲ ਦੇ ਵਿੱਚੋਂ ਇਹ ਇ/ਤ/ਰਾਜ਼/ਯੋਗ ਹਾਲਾਤਾਂ ਵਿੱਚ ਲੜਕਿਆਂ ਤੇ ਲੜਕੀਆਂ ਮਿਲੇ ਹਨ, ਜਿਨ੍ਹਾਂ ਦੇ ਬਾਰੇ ਜਾਂਚ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਜੋ ਲੜਕੇ ਲੜਕੀਆਂ ਬਾਲਗ ਹਨ ਅਤੇ ਉਹਨਾਂ ਨੇ ਹੋਟਲ ਦੇ ਵਿੱਚ ਰੂਮ ਲਿੱਤਾ ਸੀ, ਲੇਕਿਨ ਹੋਟਲ ਦੇ ਮੈਨੇਜਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਵੈਰੀਫਿਕੇਸ਼ਨ ਨਹੀਂ ਕੀਤੀ ਗਈ ਅਤੇ ਨਾ ਹੀ ਰਜਿਸਟ੍ਰੇਸ਼ਨ ਕੀਤੀ ਗਈ ਸੀ। ਜਾਂਚ ਤੋਂ ਬਾਅਦ ਅਗਰ ਉਹ ਸਹੀ ਪਾਏ ਗਏ ਤਾਂ ਉਹਨਾਂ ਨੂੰ ਛੱਡ ਦਿੱਤਾ ਜਾਵੇਗਾ। ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਹੋਟਲ ਦੇ ਮੈਨੇਜਰ ਤੇ ਮਾਲਕ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਉਹਨਾਂ ਨੇ ਆਧਾਰ ਕਾਰਡ ਜਾਂ ਕੋਈ ਹੋਰ ਪ੍ਰੂਫ ਲੈ ਕੇ ਉਹਨਾਂ ਦੇ ਰਜਿਸਟਰ ਦੇ ਉੱਤੇ ਐਂਟਰੀ ਕਿਉਂ ਨਹੀਂ ਕੀਤੀ, ਇਸ ਦੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ।
ਪੰਦਰਾਂ ਅਗਸਤ ਦੇ ਸੰਬੰਧ ਵਿੱਚ ਅਫਸਰਾਂ ਵੱਲੋਂ ਹਦਾਇਤਾਂ ਸਖਤੀ ਵੀ ਹੋਟਲ ਵਗੈਰਾ ਚੈੱਕ ਕੀਤੇ ਜਾਣ ਵੀ ਜਿਹੜੇ ਬਿਨਾਂ ਕਿਸੇ ਡਾਕੂਮੈਂਟ ਦੇ ਤੋਂ ਕਮਰੇ ਨਾ ਦਿੰਦੇ ਹੋਣ। ਉਹਦੇ ਸੰਬੰਧ ਵਿੱਚ ਉੱਥੇ ਰੇਡ ਕੀਤਾ ਸੀਗਾ। ਹੋਟਲ ਵਿੱਚ ਲੜਕੇ ਲੜਕੀਆਂ ਰੁਕੇ ਆ, ਪਰ ਇਹਦੇ ਵਿੱਚ ਉਹ ਜਿਹੜਾ ਉੱਥੇ ਮੈਨੇਜਰ ਕਮ ਮੈਨੇਜਰ ਤੇ ਕਮ ਮਾਲਕ, ਉਹਨੇ ਲੀਜ਼ ਤੇ ਲਿਆ ਵਾ ਆਰ ਐਸ ਰੈਜ਼ੀਡੈਂਸੀ, ਪਰ ਉਹਨੇ ਰਜਿਸਟਰ 'ਚ ਆਪਣੀ ਐਂਟਰੀਆਂ ਨਹੀਂ ਕੀਤੀਆਂ ਹੋਈਆਂ।
ਜੀ ਜੀ।
ਤੇ ਬਾਕੀ ਉੱਥੋਂ ਲੈ ਕੇ ਆਏ ਕਸਟਮਰ ਨੂੰ, ਉਹ ਵੈਰੀਫਾਈ ਕਰਕੇ ਹੀ ਦੇਖ ਰਹੇ ਹਾਂ। ਜਿਹੜੇ ਉਹਨਾਂ ਦੀ ਵੈਰੀਫਾਈ ਜੈਨੂਅਨ ਪਾਏਗਾ, ਉਹਨਾਂ ਨੂੰ ਰਿਲੀਜ਼ ਕਰ ਦਾਂਗੇ। ਲੇਕਿਨ ਇਹਦੇ ਖਿਲਾਫ ਉਹਨੇ ਐਂਟਰੀ ਨਾ ਕਰਨ ਕਰਕੇ ਹੁਕਮ ਦੀ ਖਿਲਾਫ ਵਰਜ਼ੀ ਕੀਤੀ, ਉਹਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ।
ਸਰ, ਕਿੰਨੇ ਟੋਟਲ ਲੜਕੇ ਸੀ ਉੱਥੇ ਜਾਂ ਲੜਕੀਆਂ ਸੀ? ਕੀ ਉਹਨਾਂ ਦੀ ਕੀ ਵੈਰੀਫਿਕੇਸ਼ਨ ਹੈ?
ਵੈਰੀਫਿਕੇਸ਼ਨ ਉਹ ਬਾਲਗ ਹੈ, ਇਹਨਾਂ ਨੇ ਇੱਥੇ ਆਏ ਸੀਗੇ ਰੂਮ ਲੈਣ ਵਾਸਤੇ, ਕਿਸ ਤਰ੍ਹਾਂ ਆਏ ਨੇ ਇੱਥੇ ਤੇ ਇਹਨੇ ਅੱਗੇ ਐਂਟਰੀਆਂ ਨਹੀਂ ਕੀਤੀਆਂ ਕਿਸੇ ਦੀ, ਉਹਦੇ ਸੰਬੰਧ ਵਿੱਚ ਉਹਦੀ ਐਂਟਰੀ।
ਜੀ। ਫਿਲਹਾਲ ਹੋਟਲ ਵਾਲੇ ਤੇ ਕਾਰਵਾਈ ਹੋਈ?
ਫਿਲਹਾਲ ਹੋਟਲ ਵਾਲੇ ਕਾਰਵਾਈ ਹੋ ਗਈ, ਬਾਕੀ ਜਿਹੜਾ ਕੋਈ ਜੈਨੂਅਨ ਨੂੰ ਪਏਗਾ ਉਹਦੇ ਤੇ ਕਾਰਵਾਈ ਨਹੀਂ ਕਰਨੀ। ਹੋਟਲ ਦੇ ਖਿਲਾਫ ਇਸ ਕਰਕੇ ਕਾਰਵਾਈ ਕੀਤੀ, ਉਹਨੇ ਆਪਣੀਆਂ ਰਜਿਸਟਰ ਤੇ ਐਂਟਰੀਆਂ ਨਹੀਂ ਕੀਤੀਆਂ ਇਹਨਾਂ ਦੀਆਂ।
ਜੀ।
ਜੇ ਰੂਮ ਕਿਸੇ ਨੂੰ ਦਿਓ ਤਾਂ ਹੋਟਲ ਦਾ ਫਰਜ਼ ਬਣਦਾ ਵੀ ਆਪਣੀ ਰਜਿਸਟਰ ਤੇ ਐਂਟਰੀਆਂ ਕਰੇ ਪੂਰੀ।
ਪੰਦਰਾਂ ਅਗਸਤ ਦੇ ਮੌਕੇ ਤੇ ਅੰਮ੍ਰਿਤਸਰ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਤੇ ਸਰਚ ਅਭਿਆਨ ਚਲਾਇਆ ਜਾ ਰਿਹਾ, ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਚਲਦੇ ਅੰਮ੍ਰਿਤਸਰ ਬੱਸ ਸਟੈਂਡ ਪੁਲਿਸ ਚੌਂਕੀ ਵੱਲੋਂ ਇਲਾਕੇ ਦੇ ਵਿੱਚ ਸਰਚ ਅਭਿਆਨ ਕੀਤਾ ਜਾ ਰਿਹਾ ਸੀ। ਇਸ ਦੌਰਾਨ ਪੁਲਿਸ ਨੇ ਇੱਕ ਹੋਟਲ ਦੇ ਵਿੱਚ ਚੈਕਿੰਗ ਕੀਤੀ ਤਾਂ ਹੋਟਲ ਦੇ ਵਿੱਚੋਂ ਇ/ਤ/ਰਾਜ਼/ਯੋਗ ਹਾਲਤਾਂ ਵਿੱਚੋਂ ਲੜਕਿਆਂ ਤੇ ਲੜਕੀਆਂ ਬਰਾਮਦ ਹੋਈਆਂ, ਜਿਸ ਤੋਂ ਬਾਅਦ ਪੁਲਿਸ ਨੇ ਲੜਕਿਆਂ ਤੇ ਲੜਕੀਆਂ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੱਸ ਸਟੈਂਡ ਪੁਲਿਸ ਚੌਂਕੀ ਦੇ ਇੰਚਾਰਜ ਨਰਿੰਦਰ ਕੁਮਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਹੋਟਲ ਆਰ ਐਸ ਵਿੱਚ ਚੈਕਿੰਗ ਕੀਤੀ ਜਾ ਰਹੀ ਸੀ ਕਿ ਇਸ ਦੌਰਾਨ ਹੋਟਲ ਦੇ ਵਿੱਚੋਂ ਇਹ ਇ/ਤ/ਰਾਜ਼/ਯੋਗ ਹਾਲਾਤਾਂ ਵਿੱਚ ਲੜਕੇ ਅਤੇ ਲੜਕੀਆਂ ਮਿਲੇ ਹਨ, ਜਿਨ੍ਹਾਂ ਦੇ ਬਾਰੇ ਜਾਂਚ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਜੋ ਲੜਕੇ ਲੜਕੀਆਂ ਬਾਲਗ ਹਨ ਅਤੇ ਉਹਨਾਂ ਨੇ ਹੋਟਲ ਦੇ ਵਿੱਚ ਰੂਮ ਲਿੱਤਾ ਸੀ, ਲੇਕਿਨ ਹੋਟਲ ਦੇ ਮੈਨੇਜਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਵੈਰੀਫਿਕੇਸ਼ਨ ਨਹੀਂ ਕੀਤੀ ਗਈ ਅਤੇ ਨਾ ਹੀ ਰਜਿਸਟ੍ਰੇਸ਼ਨ ਕੀਤੀ ਗਈ ਸੀ। ਜਾਂਚ ਤੋਂ ਬਾਅਦ ਅਗਰ ਉਹ ਸਹੀ ਪਾਏ ਗਏ ਤਾਂ ਉਹਨਾਂ ਨੂੰ ਛੱਡ ਦਿੱਤਾ ਜਾਵੇਗਾ। ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਹੋਟਲ ਦੇ ਮੈਨੇਜਰ ਤੇ ਮਾਲਕ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਉਹਨਾਂ ਨੇ ਆਧਾਰ ਕਾਰਡ ਜਾਂ ਕੋਈ ਹੋਰ ਪ੍ਰੂਫ ਲੈ ਕੇ ਉਹਨਾਂ ਦੇ ਰਜਿਸਟਰ ਦੇ ਉੱਤੇ ਐਂਟਰੀ ਕਿਉਂ ਨਹੀਂ ਕੀਤੀ, ਇਸ ਦੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ।
ਪੰਦਰਾਂ ਅਗਸਤ ਦੇ ਸੰਬੰਧ ਵਿੱਚ ਅਫਸਰਾਂ ਵੱਲੋਂ ਹਦਾਇਤਾਂ ਸਖਤੀ ਵੀ ਹੋਟਲ ਵਗੈਰਾ ਚੈੱਕ ਕੀਤੇ ਜਾਣ ਵੀ ਜਿਹੜੇ ਬਿਨਾਂ ਕਿਸੇ ਡਾਕੂਮੈਂਟ ਦੇ ਤੋਂ ਕਮਰੇ ਨਾ ਦਿੰਦੇ ਹੋਣ। ਉਹਦੇ ਸੰਬੰਧ ਵਿੱਚ ਉੱਥੇ ਰੇਡ ਕੀਤਾ ਸੀਗਾ। ਹੋਟਲ ਵਿੱਚ ਲੜਕੇ ਲੜਕੀਆਂ ਰੁਕੇ ਆ, ਪਰ ਇਹਦੇ ਵਿੱਚ ਉਹ ਜਿਹੜਾ ਉੱਥੇ ਮੈਨੇਜਰ ਕਮ ਮੈਨੇਜਰ ਤੇ ਕਮ ਮਾਲਕ, ਉਹਨੇ ਲੀਜ਼ ਤੇ ਲਿਆ ਵਾ ਆਰ ਐਸ ਰੈਜ਼ੀਡੈਂਸੀ, ਪਰ ਉਹਨੇ ਰਜਿਸਟਰ 'ਚ ਆਪਣੀ ਐਂਟਰੀਆਂ ਨਹੀਂ ਕੀਤੀਆਂ ਹੋਈਆਂ।
ਜੀ। ਜੀ।
ਤੇ ਬਾਕੀ ਉੱਥੋਂ ਲੈ ਕੇ ਆਏ ਕਸਟਮਰ ਨੂੰ, ਉਹ ਵੈਰੀਫਾਈ ਕਰਕੇ ਹੀ ਦੇਖ ਰਹੇ ਹਾਂ। ਜਿਹੜੇ ਉਹਨਾਂ ਦੀ ਵੈਰੀਫਾਈ ਜੈਨੂਅਨ ਪਾਏਗਾ, ਉਹਨੂੰ ਰਿਲੀਜ਼ ਕਰ ਦਾਂਗੇ। ਲੇਕਿਨ ਇਹਦੇ ਖਿਲਾਫ ਉਹਨੇ ਐਂਟਰੀ ਨਾ ਕਰਨ ਕਰਕੇ ਹੁਕਮ ਦੀ ਖਿਲਾਫ ਵਰਜ਼ੀ ਕੀਤੀ, ਉਹਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ।
ਸਰ, ਕਿੰਨੇ ਟੋਟਲ ਲੜਕੇ ਸੀ ਉੱਥੇ ਜਾਂ ਲੜਕੀਆਂ ਸੀ, ਕੀ ਉਹਨਾਂ ਦੀ ਕੀ ਵੈਰੀਫਿਕੇਸ਼ਨ ਹੈ?
ਵੈਰੀਫਿਕੇਸ਼ਨ ਉਹ ਬਾਲਗ ਹੈ, ਇਹਨਾਂ ਨੇ ਇੱਥੇ ਆਏ ਸੀਗੇ ਰੂਮ ਲੈਣ ਵਾਸਤੇ, ਕਿਸ ਤਰ੍ਹਾਂ ਆਏ ਨੇ ਇੱਥੇ ਤੇ ਇਹਨੇ ਅੱਗੇ ਐਂਟਰੀਆਂ ਨਹੀਂ ਕੀਤੀਆਂ ਕਿਸੇ ਦੀ, ਉਹਦੇ ਸੰਬੰਧ ਵਿੱਚ ਉਹਦੀ ਐਂਟਰੀ।
ਜੀ। ਫਿਲਹਾਲ ਹੋਟਲ ਵਾਲੇ ਤੇ ਕਾਰਵਾਈ ਹੋਈ?
ਫਿਲਹਾਲ ਹੋਟਲ ਵਾਲੇ ਕਾਰਵਾਈ ਹੋ ਗਈ, ਬਾਕੀ ਜਿਹੜਾ ਕੋਈ ਜੈਨੂਅਨ ਨੂੰ ਪਏਗਾ ਉਹਦੇ ਤੇ ਕਾਰਵਾਈ ਨਹੀਂ ਕਰਨੀ। ਹੋਟਲ ਦੇ ਖਿਲਾਫ ਇਸ ਕਰਕੇ ਕਾਰਵਾਈ ਕੀਤੀ, ਉਹਨੇ ਆਪਣੀਆਂ ਰਜਿਸਟਰ ਤੇ ਐਂਟਰੀਆਂ ਨਹੀਂ ਕੀਤੀਆਂ ਇਹਨਾਂ ਦੀਆਂ।
ਜੀ।
ਜੇ ਰੂਮ ਕਿਸੇ ਨੂੰ ਦਿਓ ਤਾਂ ਹੋਟਲ ਦਾ ਫਰਜ਼ ਬਣਦਾ ਵੀ ਆਪਣੀ ਰਜਿਸਟਰ ਤੇ ਐਂਟਰੀਆਂ ਕਰੇ ਪੂਰੀ।